ਠੀਕ।
ਕਮਾਈ ਜੇ ਆਪਾਂ ਪਰ ਬਰਡ ਆਪਾਂ ਸੌ ਬਰਡਸ ਦੇ ਅਕੋਰਡਿੰਗ ਆਪਾਂ ਗੱਲ ਕਰੀਏ, ਸੌ ਬਰਡਸ ਦੇ ਅਕੋ ਵਿੱਚੋਂ ਆਪਾਂ ਨੂੰ ਲਗਭਗ ਵੀ ਦਸ ਹਜ਼ਾਰ ਇਨਕਮ ਜਿਹੜੀ ਹੋ ਜਾਂਦੀ ਹੈ। ਉਹਨਾਂ ਬਰਡਸ ਪਾਉਣੀ ਉਸ ਦੇ ਅਕੋਰਡਿੰਗ ਆਪਾਂ ਨੂੰ ਇੱਕ ਬਰਡਸ ਦੇ ਅਕੋਰਡਿੰਗ ਪਰ ਸਕੁਏਅਰ ਫੁੱਟ ਜਿਹੜੀ ਜਗ੍ਹਾ ਆਪਾਂ ਨੂੰ ਚਾਹੀਦੀ। ਜੇ ਆਪਾਂ ਪੰਦਰਾਂ ਸਕੁਏਅਰ ਫੁੱਟ ਦਾ ਆਪਾਂ ਜਗ੍ਹਾ ਲੈਂਦੇ ਤਾਂ ਉਹਦੇ ਵਿੱਚ ਆਪਾਂ ਪੰਦਰਾਂ ਸੌ ਜਿਹੜੇ ਹੈਗੇ ਬਰਡਸ ਨੂੰ ਆਪਾਂ ਰੱਖ ਸਕਦੇ। ਐਗਰੀਕਲਚਰ ਟੀਚਰ ਹਾਂ। ਪੋਲਟਰੀ ਫਾਰਮਿੰਗ ਦਾ ਧੰਦਾ ਮੈਂ ਇੱਕ ਸਹਾਇਕ ਬਿਜ਼ਨਸ ਦੇ ਤੌਰ 'ਤੇ ਆਪਣਾ ਕਰ ਰਿਹਾ ਅਤੇ ਪਹਿਲਾਂ ਮੇਰੇ ਫਾਦਰ ਸਾਹਿਬ ਆ ਜਿਹੜਾ ਲੰਮੇ ਸਮੇਂ ਤੋਂ ਪੰਦਰਾਂ ਸੋਲਾਂ ਸਾਲ ਉਹਨਾਂ ਨੇ ਜਿਹੜਾ ਪੋਲਟਰੀ ਫਾਰਮਿੰਗ ਦਾ ਧੰਦਾ ਕੀਤਾ ਸੀਗਾ। ਹੁਣ ਮੈਂ ਵੀ ਇੱਕ ਸਹਾਇਕ ਧੰਦੇ ਦੇ ਤੌਰ 'ਤੇ ਜਿਹੜਾ ਇਹਨੂੰ ਅੱਗੇ ਆਪਾਂ ਚਲਾ ਰਹੇ ਹਾਂ। ਅਤੇ ਜਿਹੜਾ ਆਪਣੀ ਡਬਲ ਐਫ ਜੀ ਹੁੰਦੀ ਹੈ ਜੀ, ਡਬਲ ਐਫ ਜੀ ਬਰੀਡ ਤਾਂ ਜਾਂ ਆਰ I R ਵੀ ਆਪਾਂ ਜਿਹੜੀਆਂ ਠੰਡ ਦੇ ਵਿੱਚ ਮੁਰਗੀਆਂ ਜਿਹੜੀਆਂ ਪਾ ਲੈਂਦੇ ਜੀ। ਖਾਣ ਪੀਣ ਜੀ ਥੋੜ੍ਹੀ ਬਹੁਤੀ ਆਪਾਂ ਘਰ ਦੀ ਜਿਹੜੀ ਹੈਗੀ ਫੀਡ ਨਾਲ ਦੇ ਸਕਦੇ ਹਾਂ, ਪਰ ਜੇ ਆਪਾਂ ਜ਼ਿਆਦਾ ਜਿਹੜੀ ਆਪਾਂ ਮੁਰਗੀ ਪਾਲਣ ਵੱਡੇ ਪੱਧਰ 'ਤੇ ਕਰਨਾ ਤਾਂ ਆਪਾਂ ਘਰ ਦੀ ਫੀਡ ਤੋਂ ਇਲਾਵਾ ਆਪਾਂ ਨੂੰ ਜਿਹੜੀ ਇਹਨਾਂ ਦੀ ਪੋਲਟਰੀ ਫੀਡ ਆਉਂਦੀ ਉਹ ਆਪਾਂ ਨੂੰ ਲਗਾਤਾਰ ਜਿਹੜੀ ਪਾਉਣੀ ਪੈਂਦੀ ਆ। ਉਹ ਜਦੋਂ ਛੋਟੇ ਚੂਚੇ ਹੁੰਦੇ ਆ, ਪਹਿਲੇ ਹਫ਼ਤੇ ਆਪਾਂ ਨੂੰ ਪ੍ਰੀ ਸਟਾਰਟਰ ਹੈਗੀ ਆ ਜਿਹੜੀ ਉਹ ਖੁਰਾਕ ਆਪਾਂ ਪਾਉਂਦੇ ਹਾਂ, ਉਸ ਤੋਂ ਬਾਅਦ ਸਟਾਰਟਰ, ਫਿਰ ਆਪਾਂ ਹੈਗੀ ਹੈ ਜਿਹੜੀ ਗਰੋਵਰ, ਫਿਨਿਸ਼ਰ। ਜੇ ਆਪਾਂ ਅੰਡਿਆਂ ਦੇ ਤੌਰ 'ਤੇ ਆਪਾਂ ਯੂਜ਼ ਕਰਨਾ, ਫਿਰ ਆਪਾਂ ਜਿਹੜੀ ਹੈਗੀ ਆ ਐਗ ਕਰੰਬ ਆ ਜਿਹੜੀ ਪੋਲਟਰੀ ਵਾਲੀ ਲੇਅਰ ਫਾਰਮਿੰਗ ਵਾਲੀ ਫੀਡ ਹੈ ਜਿਹੜੀ ਆਪਾਂ ਉਹ ਜਿਹੜੀ ਯੂਜ਼ ਕਰਦੇ ਹਾਂ। ਟ੍ਰੇਨਿੰਗ ਵੈਸੇ ਅਸੀਂ ਖੁਦ ਜਿਹੜੇ ਬੀ ਐਸ ਸੀ ਐਗਰੀਕਲਚਰ ਅਤੇ ਮੇਰਾ ਬ੍ਰਦਰ ਜਿਹੜਾ ਐਮ ਐਸ ਸੀ ਐਗਰੀਕਲਚਰ ਆ ਜਿਹੜੀ ਅਸੀਂ ਕੀਤੀ ਹੋਈ ਆ। ਉੱਥੋਂ ਹੀ ਸਾਨੂੰ ਜਿਹੜੀ ਇਹ ਪ੍ਰੇਰਨਾ ਮਿਲੀ ਵੀ ਸਾਨੂੰ ਕੋਈ ਜਿਹੜੇ ਵੀ ਆਪਦੇ ਕੰਮ ਦੇ ਨਾਲ ਨਾਲ ਆ ਜਿਹੜੇ ਸਹਾਇਕ ਧੰਦੇ ਆਪਾਂ ਨੂੰ ਜਿਹੜੇ ਸ਼ੁਰੂ ਕਰਨੇ ਚਾਹੀਦੇ ਆ, ਚਾਹੇ ਮੁਰਗੀ ਪਾਲਣ ਹੋ ਗਿਆ, ਚਾਹੇ ਆਪਾਂ ਜਿਹੜੀ ਹੈਗੀ ਆ ਫਿਸ਼ ਫਾਰਮਿੰਗ ਜਿਹੜੇ ਕਰਨ ਬਾਰੇ ਸੋਚ ਰਹੇ ਸੀਗੇ। ਪਰ ਜਿਹੜਾ ਹੈਗਾ ਇਹਦੇ ਵਿੱਚ ਜਿਵੇਂ ਮੇਰੇ ਫਾਦਰ ਸਾਹਿਬ ਨੇ ਕਾਫੀ ਲੰਮਾ ਸਮਾਂ ਕੰਮ ਕੀਤਾ, ਉਹਨਾਂ ਦਾ ਵੀ ਤਜਰਬਾ ਸੀਗਾ, ਤਾਂ ਕਰਕੇ ਅਸੀਂ ਫਿਰ ਜਿਹੜਾ ਮੁਰਗੀ ਪਾਲਣ ਨੂੰ ਹੀ ਅਸੀਂ ਜਿਹੜਾ ਹੈਗਾ ਪਹਿਲ ਦੇ ਆਧਾਰ 'ਤੇ ਚੁਣਿਆ। ਚਾ ਨਹੀਂ ਆਉਂਦਾ, ਜਿਵੇਂ ਆਪਾਂ ਹੈਗਾ ਵੀ ਜਿਹੜੀ ਛੱਤ ਹੈਗੀ ਆ ਉਹ ਵੀ ਆਪਾਂ ਬਾਂਸ ਦੇ ਅਤੇ ਉੱਪਰ ਸਰਕਾਨੇ ਦੀ ਹੀ ਪਾਈ ਹੋਈ ਆ। ਕੋਈ ਬਹੁਤਾ ਖਰਚਾ ਨਹੀਂ ਕੀਤਾ ਸਟਾਰਟਿੰਗ 'ਤੇ, ਪਰ ਇਹਦੇ ਬਾਰੇ ਆਪਾਂ ਨੂੰ ਪ੍ਰੋਪਰ ਜਾਣਕਾਰੀ ਲੈ ਕੇ ਆਪਾਂ ਨੂੰ ਕੰਮ ਸ਼ੁਰੂ ਕਰਨਾ ਚਾਹੀਦਾ।
ਠੀਕ।
ਕਮਾਈ ਜੇ ਆਪਾਂ ਪਰ ਬਰਡ ਆਪਾਂ ਸੌ ਬਰਡਸ ਦੇ ਅਕੋਰਡਿੰਗ ਆਪਾਂ ਗੱਲ ਕਰੀਏ, ਸੌ ਬਰਡਸ ਦੇ ਅਕੋ ਵਿੱਚੋਂ ਆਪਾਂ ਨੂੰ ਲਗਭਗ ਵੀ ਦਸ ਹਜ਼ਾਰ ਇਨਕਮ ਜਿਹੜੀ ਹੋ ਜਾਂਦੀ ਹੈ। ਉਹਨਾਂ ਦੇ ਉੱਪਰ ਖਰਚਾ ਜੇ ਆਪਾਂ ਗੱਲ ਕਰੀਏ ਤਕਰੀਬਨ ਪੱਚੀ ਕੁ ਹਜ਼ਾਰ ਖਰਚਾ ਹੁੰਦਾ ਅਤੇ ਪੈਂਤੀ ਤੋਂ ਚਾਲੀ ਹਜ਼ਾਰ ਜਿਹੜਾ ਆਪਾਂ ਨੂੰ ਪ੍ਰੋਫਿਟ ਹੁੰਦਾ ਜੀ।
Per month?
ਇਹ ਨਹੀਂ ਪਰ ਮੰਥ ਨਹੀਂ, ਇਹ ਵੀ ਯਾਨੀ ਕਿ ਤੁਸੀਂ ਲਾ ਲਓ ਵੀ ਢਾਈ ਤਿੰਨ ਮੰਥ ਦੇ ਵਿੱਚ ਇਹ ਤਿਆਰ ਹੁੰਦੇ ਆ। ਜੇ ਆਪਾਂ ਅੰਡਿਆਂ ਲਈ ਕਰਨਾ ਫਿਰ ਉਹ ਜਿਹੜਾ ਹੈਗਾ ਬਿਜ਼ਨਸ ਥੋੜ੍ਹਾ ਜਿਹਾ ਅਲੱਗ ਹੁੰਦਾ, ਉਹਦੇ 'ਚ ਆਪਾਂ ਨੂੰ ਲਗਾਤਾਰ ਜਿਹੜੀ ਇਨਕਮ ਹੁੰਦੀ ਰਹਿੰਦੀ ਆ। ਇਹਦੇ ਵਿੱਚ ਜੇ ਆਪਾਂ ਹੁਣ ਜਿਵੇਂ ਅਸੀਂ ਤਿੰਨ ਸੌ ਚਾਰ ਸੌ ਬਰਡ ਪਾਇਆ ਸੀਗਾ ਤਾਂ ਉਹਦੇ ਵਿੱਚੋਂ ਸਾਨੂੰ ਤਕਰੀਬਨ ਸੱਤਰ ਹਜ਼ਾਰ ਖਰਚਾ ਆ ਅਤੇ ਇੱਕ ਲੱਖ ਬਾਰਾਂ ਤੇਰਾਂ ਹਜ਼ਾਰ ਸਾਨੂੰ ਜਿਹੜੀ ਇਨਕਮ ਹੋਈ ਆ, ਬਿਆਲੀ ਤੇਰੀ ਤਰਤਾਲੀ ਹਜ਼ਾਰ ਦਾ ਜਿਹੜਾ ਪ੍ਰੋਫਿਟ ਆ ਜਿਹੜਾ ਉਹਨਾਂ ਵਿੱਚੋਂ ਆਪਾਂ ਕਹਿ ਸਕਦੇ ਹੋਏ ਆ। ਐਂ ਨਹੀਂ ਹੈਗਾ ਵੀ ਆਪਾਂ ਪਹਿਲਾਂ ਬੰਦੇ ਰੱਖਾਂਗੇ ਫਿਰ ਆਪਾਂ ਕੰਮ ਸ਼ੁਰੂ ਕਰੀਏ। ਜਦੋਂ ਆਪਾਂ ਕੰਮ ਨੂੰ ਵਧਾਵਾਂਗੇ ਫਿਰ ਆਪਾਂ ਬੰਦੇ ਰੱਖ ਸਕਦੇ ਹਾਂ। ਇੱਕ ਵਾਰੀ ਤਾਂ ਆਪਦੇ ਪੱਧਰ 'ਤੇ ਅਸੀਂ ਜਿਹੜਾ ਸਟਾਰਟ ਕੀਤਾ ਹੋਇਆ ਅਤੇ ਆਪ ਹੀ ਕੰਮ ਕਰਦੇ ਹਾਂ ਇਹਦੇ ਵਿੱਚ।
ਠੀਕ।
ਜਿਹੜੀਆਂ ਪ੍ਰੋਬਲਮਸ ਆ ਜ਼ਿਆਦਾਤਰ ਜਿਹੜੇ ਹੈਗੇ ਜੀ ਆਪਣੇ ਬਲੈਲਰ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਬਿਮਾਰੀਆਂ ਪੈਂਦੀਆਂ। ਜਿਹੜੇ ਥੋੜ੍ਹੇ ਜਿਹੇ ਦੇਸੀ ਦੇ ਵਿੱਚ ਆ ਗਏ, ਇਹਨਾਂ ਨੂੰ ਬਿਮਾਰੀਆਂ ਥੋੜ੍ਹੀਆਂ ਜਿਹੀਆਂ ਘੱਟ ਪੈਂਦੀਆਂ। ਬਾਕੀ ਇਹਦਾ ਧਿਆਨ ਰੱਖਣਾ ਪੈਂਦਾ। ਫਾਰਮ ਦੇ ਵਿੱਚ ਆਊਟਸਾਈਡਰ ਦੀ ਐਂਟਰੀ ਹੈ ਜਿਹੜੀ ਥੋੜ੍ਹੀ ਅਸੀਂ ਘਟਾਉਂਦੇ ਹਾਂ, ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਦੇ ਹਾਂ, ਪ੍ਰੋਪਰ ਵੈਂਟੀਲੇਸ਼ਨ ਹੋਣੀ ਚਾਹੀਦੀ ਹੈ, ਹਵਾਦਾਰ ਕਮਰਾ ਹੋਣਾ ਚਾਹੀਦਾ ਸਹੀ। ਇਹਨਾਂ ਨੂੰ ਠੰਡ ਦੇ ਵਿੱਚ ਹੈ ਜਿਹੜਾ ਗਰਮੀ ਦੀ ਸਹੂਲਤ ਵੀ ਆਪਾਂ ਨੂੰ ਦੇਣੀ ਚਾਹੀਦੀ ਹੈਗੀ ਹੈ, ਹੀਟਰ ਵਗੈਰਾ ਜਾਂ ਆਪਾਂ ਵੱਡੇ ਬੱਲਬ ਲਗਾ ਦਿੰਦੇ ਹਾਂ, ਉਹ ਚੀਜ਼ ਦਾ ਅਸੀਂ ਯੂਜ਼ ਕਰਦੇ ਹਾਂ। ਬਾਕੀ ਜਦੋਂ ਠੰਡ ਆਉਂਦੀ ਹੈ ਤਾਂ ਪ੍ਰੋਪਰ ਪੱਲੀਆਂ ਵਗੈਰਾ ਇਹਨਾਂ ਦੇ ਲਾ ਕੇ ਇਹਨਾਂ ਨੂੰ ਜਿਹੜੀ ਗਰਮੈਸ਼ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਫਿਰ ਆਪਾਂ ਜਿਹੜਾ ਬਿਮਾਰੀਆਂ ਤੋਂ ਜੇ ਆਪਾਂ ਸਾਫ਼ ਸਫਾਈ ਰੱਖਦੇ ਹਾਂ ਤਾਂ ਬਚਿਆ ਜਾ ਸਕਦਾ। ਇਹਦਾ ਧਿਆਨ ਰੱਖਣਾ ਪੈਂਦਾ ਜੀ, ਇੱਕ ਇੱਕ ਮੁਰਗੇ ਦਾ ਹੀ ਧਿਆਨ ਦੇਣਾ ਪੈਂਦਾ। ਜੇ ਹੁਣ ਇੱਕ ਮੁਰਗਾ ਵੀ ਜੇ ਬਿਮਾਰ ਹੁੰਦਾ ਹੈਗਾ ਤਾਂ ਉਹ ਦੇਖਣਾ ਪੈਂਦਾ ਸਾਨੂੰ, ਇਹ ਬਿਮਾਰ ਆ ਤਾਂ ਉਹਨੂੰ ਅਸੀਂ ਅਲੱਗ ਆ ਜਿਹੜਾ ਆਈਸੋਲੇਟ ਕਰ ਦਿੰਦੇ ਹਾਂ। ਇਹਨੂੰ ਅਲੱਗ ਆਈਸੋਲੇਟ ਨਹੀਂ ਕਰਾਂਗੇ ਤਾਂ ਉਹ ਬਿਮਾਰੀ ਹੈ ਜਿਹੜੀ ਫਿਰ ਵੱਧ ਜਾਂਦੀ ਹੈ। ਜੇ ਮੁਰਗੇ ਬਾਹਰ ਜਾਂਦੇ ਹੈਗੇ ਆ, ਯਾਨੀ ਕਿ ਆਪਦੇ ਪੋਲਟਰੀ ਘਰ ਦੇ ਵਿੱਚੋਂ, ਹਾਊਸ ਦੇ ਵਿੱਚੋਂ ਬਾਹਰ ਜਾਂਦੇ ਆ, ਤਾਂ ਜ਼ਿਆਦਾ ਚਾਂਸਸ ਹੁੰਦੇ ਆ ਵੀ ਕੋਈ ਨਾ ਕੋਈ ਬਿਮਾਰੀ ਹੈ ਜਿਹੜੀ ਇਹਨਾਂ ਦੇ ਨਾਲ ਜਿਹੜੀ ਪੋਲਟਰੀ ਫਾਰਮ ਦੇ ਅੰਦਰ ਜਾ ਸਕਦੀ ਹੈ। ਤਾਂ ਕਰਕੇ ਅਸੀਂ ਧਿਆਨ ਰੱਖਦੇ ਹਾਂ ਵੀ ਪੰਛੀ ਜਦੋਂ ਬਾਹਰ ਜਾਂਦਾ ਉਹਨੂੰ ਜਲਦੀ ਤੋਂ ਜਲਦੀ ਅਸੀਂ ਅੰਦਰ ਭੇਜ ਦਿੰਦੇ ਪੋਲਟਰੀ ਫਾਰਮ। ਮੈਂ ਬਰਡਸ ਪਾਉਣੀ ਆ, ਉਸ ਦੇ ਅਕੋਰਡਿੰਗ ਆਪਾਂ ਨੂੰ ਇੱਕ ਬਰਡਸ ਦੇ ਅਕੋਰਡਿੰਗ ਪਰ ਸਕੁਏਅਰ ਫੁੱਟ ਜਿਹੜੀ ਜਗ੍ਹਾ ਆਪਾਂ ਨੂੰ ਚਾਹੀਦੀ। ਜੇ ਆਪਾਂ ਪੰਦਰਾਂ ਸਕੁਏਅਰ ਫੁੱਟ ਦਾ ਆਪਾਂ ਜਗ੍ਹਾ ਲੈਂਦੇ ਤਾਂ ਉਹਦੇ ਵਿੱਚ ਆਪਾਂ ਪੰਦਰਾਂ ਸੌ ਜਿਹੜੇ ਹੈਗੇ ਬਰਡਸ ਨੂੰ ਆਪਾਂ ਰੱਖ ਸਕਦੇ। ਬਾਕੀ ਇਹਨੂੰ ਆਪਾਂ ਸਹੀ ਜਿਹੜੀ ਹੈਗੀ ਆ ਵੀ ਵੈਂਟੀਲੇਸ਼ਨ ਦੇ ਤੌਰ 'ਤੇ ਸਹੀ ਰੋਸ਼ਨੀ ਦੇ ਪ੍ਰਬੰਧ ਦੇ ਲਈ ਆਪਾਂ ਜਿਹੜਾ ਉਹਨੂੰ ਆਹ ਈਸਟ ਤੋਂ ਵੈਸਟ ਜਿਹੜੀ ਹੈਗੀ ਡਾਇਰੈਕਸ਼ਨ ਆਪਾਂ ਪੂਰਬ ਤੋਂ ਪੱਛਮ ਵਾਲਾ ਡਾਇਰੈਕਸ਼ਨ ਦੇ ਵਿੱਚ ਇਹਨੂੰ ਬਣਾਉਣਾ ਚਾਹੀਦਾ, ਤਾਂ ਜੋ ਸਹੀ ਇਹਦੇ ਵਿੱਚ ਰੋਸ਼ਨੀ ਮਿਲ ਸਕੇ। ਪ੍ਰੋਪਰ ਜਿਹੜੀਆਂ ਜਾਲੀਆਂ ਵਗੈਰਾ ਲਾ ਕੇ ਜਿਹੜਾ ਇਹਨੂੰ ਬਣਾਉਣਾ ਚਾਹੀਦਾ। ਬਸ ਇਹਦੇ 'ਚ ਇਹੀ ਹੈ ਵੀ ਆਪਾਂ ਕੋਈ ਵੀ ਕੰਮ ਦੀ ਸ਼ੁਰੂਆਤ ਕਰੀਏ ਤਾਂ ਆਪਾਂ ਨੂੰ ਉਹਦੇ ਬਾਰੇ ਤੇ ਪਹਿਲਾਂ ਜਾਣਕਾਰੀ ਲੈ ਲੈਣੀ ਚਾਹੀਦੀ ਹੈ। ਆਸੇ ਪਾਸੇ ਪੋਲਟਰੀ ਫਾਰਮ ਦਾ ਜਿਹੜਾ ਵਿਜ਼ਿਟ ਆਪਾਂ ਨੂੰ ਕਰਕੇ ਪ੍ਰੋਪਰ ਜਾਣਕਾਰੀ ਦੇ ਤਹਿਤ ਹੀ ਆਪਾਂ ਨੂੰ ਕੰਮ ਕਾਰ ਆ ਜਿਹੜਾ ਸ਼ੁਰੂ ਕਰਨਾ ਚਾਹੀਦਾ। ਕਮਾਈ ਜੇ ਆਪਾਂ ਪਰ ਬਰਡ ਆਪਾਂ ਸੌ ਬਰਡਸ ਦੇ ਅਕੋਰਡਿੰਗ ਆਪਾਂ ਗੱਲ ਕਰੀਏ, ਸੌ ਬਰਡਸ ਦੇ ਅਕੋ ਵਿੱਚੋਂ ਆਪਾਂ ਨੂੰ ਲਗਭਗ ਵੀ ਦਸ ਹਜ਼ਾਰ ਇਨਕਮ ਜਿਹੜੀ ਹੋ ਜਾਂਦੀ ਹੈ। ਉਹਨਾਂ ਬਰਡਸ ਪਾਉਣੀ ਉਸ ਦੇ ਅਕੋਰਡਿੰਗ ਆਪਾਂ ਨੂੰ ਇੱਕ ਬਰਡਸ ਦੇ ਅਕੋਰਡਿੰਗ ਪਰ ਸਕੁਏਅਰ ਫੁੱਟ ਜਿਹੜੀ ਜਗ੍ਹਾ ਆਪਾਂ ਨੂੰ ਚਾਹੀਦੀ। ਜੇ ਆਪਾਂ ਪੰਦਰਾਂ ਸਕੁਏਅਰ ਫੁੱਟ ਦਾ ਆਪਾਂ ਜਗ੍ਹਾ ਲੈਂਦੇ ਤਾਂ ਉਹਦੇ ਵਿੱਚ ਆਪਾਂ ਪੰਦਰਾਂ ਸੌ ਜਿਹੜੇ ਹੈਗੇ ਬਰਡਸ ਨੂੰ ਆਪਾਂ ਰੱਖ ਸਕਦੇ। ਐਗਰੀਕਲਚਰ ਟੀਚਰ ਹਾਂ। ਪੋਲਟਰੀ ਫਾਰਮਿੰਗ ਦਾ ਧੰਦਾ ਮੈਂ ਇੱਕ ਸਹਾਇਕ ਬਿਜ਼ਨਸ ਦੇ ਤੌਰ 'ਤੇ ਆਪਣਾ ਕਰ ਰਿਹਾ ਅਤੇ ਪਹਿਲਾਂ ਮੇਰੇ ਫਾਦਰ ਸਾਹਿਬ ਆ ਜਿਹੜਾ ਲੰਮੇ ਸਮੇਂ ਤੋਂ ਪੰਦਰਾਂ ਸੋਲਾਂ ਸਾਲ ਉਹਨਾਂ ਨੇ ਜਿਹੜਾ ਪੋਲਟਰੀ ਫਾਰਮਿੰਗ ਦਾ ਧੰਦਾ ਕੀਤਾ ਸੀਗਾ। ਹੁਣ ਮੈਂ ਵੀ ਇੱਕ ਸਹਾਇਕ ਧੰਦੇ ਦੇ ਤੌਰ 'ਤੇ ਜਿਹੜਾ ਇਹਨੂੰ ਅੱਗੇ ਆਪਾਂ ਚਲਾ ਰਹੇ ਹਾਂ। ਅਤੇ ਜਿਹੜਾ ਆਪਣੀ ਡਬਲ ਐਫ ਜੀ ਹੁੰਦੀ ਹੈ ਜੀ, ਡਬਲ ਐਫ ਜੀ ਬਰੀਡ ਤਾਂ ਜਾਂ ਆਰ I R ਵੀ ਆਪਾਂ ਜਿਹੜੀਆਂ ਠੰਡ ਦੇ ਵਿੱਚ ਮੁਰਗੀਆਂ ਜਿਹੜੀਆਂ ਪਾ ਲੈਂਦੇ ਜੀ। ਖਾਣ ਪੀਣ ਜੀ ਥੋੜ੍ਹੀ ਬਹੁਤੀ ਆਪਾਂ ਘਰ ਦੀ ਜਿਹੜੀ ਹੈਗੀ ਫੀਡ ਨਾਲ ਦੇ ਸਕਦੇ ਹਾਂ, ਪਰ ਜੇ ਆਪਾਂ ਜ਼ਿਆਦਾ ਜਿਹੜੀ ਆਪਾਂ ਮੁਰਗੀ ਪਾਲਣ ਵੱਡੇ ਪੱਧਰ 'ਤੇ ਕਰਨਾ ਤਾਂ ਆਪਾਂ ਘਰ ਦੀ ਫੀਡ ਤੋਂ ਇਲਾਵਾ ਆਪਾਂ ਨੂੰ ਜਿਹੜੀ ਇਹਨਾਂ ਦੀ ਪੋਲਟਰੀ ਫੀਡ ਆਉਂਦੀ ਉਹ ਆਪਾਂ ਨੂੰ ਲਗਾਤਾਰ ਜਿਹੜੀ ਪਾਉਣੀ ਪੈਂਦੀ ਆ। ਉਹ ਜਦੋਂ ਛੋਟੇ ਚੂਚੇ ਹੁੰਦੇ ਆ, ਪਹਿਲੇ ਹਫ਼ਤੇ ਆਪਾਂ ਨੂੰ ਪ੍ਰੀ ਸਟਾਰਟਰ ਹੈਗੀ ਆ ਜਿਹੜੀ ਉਹ ਖੁਰਾਕ ਆਪਾਂ ਪਾਉਂਦੇ ਹਾਂ, ਉਸ ਤੋਂ ਬਾਅਦ ਸਟਾਰਟਰ, ਫਿਰ ਆਪਾਂ ਹੈਗੀ ਹੈ ਜਿਹੜੀ ਗਰੋਵਰ, ਫਿਨਿਸ਼ਰ। ਜੇ ਆਪਾਂ ਅੰਡਿਆਂ ਦੇ ਤੌਰ 'ਤੇ ਆਪਾਂ ਯੂਜ਼ ਕਰਨਾ, ਫਿਰ ਆਪਾਂ ਜਿਹੜੀ ਹੈਗੀ ਆ ਐਗ ਕਰੰਬ ਆ ਜਿਹੜੀ ਪੋਲਟਰੀ ਵਾਲੀ ਲੇਅਰ ਫਾਰਮਿੰਗ ਵਾਲੀ ਫੀਡ ਹੈ ਜਿਹੜੀ ਆਪਾਂ ਉਹ ਜਿਹੜੀ ਯੂਜ਼ ਕਰਦੇ ਹਾਂ। ਟ੍ਰੇਨਿੰਗ ਵੈਸੇ ਅਸੀਂ ਖੁਦ ਜਿਹੜੇ ਬੀ ਐਸ ਸੀ ਐਗਰੀਕਲਚਰ ਅਤੇ ਮੇਰਾ ਬ੍ਰਦਰ ਜਿਹੜਾ ਐਮ ਐਸ ਸੀ ਐਗਰੀਕਲਚਰ ਹੈ ਜਿਹੜੀ ਅਸੀਂ ਕੀਤੀ ਹੋਈ ਆ। ਉੱਥੋਂ ਹੀ ਸਾਨੂੰ ਜਿਹੜੀ ਇਹ ਪ੍ਰੇਰਨਾ ਮਿਲੀ ਵੀ ਸਾਨੂੰ ਕੋਈ ਜਿਹੜੇ ਵੀ ਆਪਦੇ ਕੰਮ ਦੇ ਨਾਲ ਨਾਲ ਆ ਜਿਹੜੇ ਸਹਾਇਕ ਧੰਦੇ ਆਪਾਂ ਨੂੰ ਜਿਹੜੇ ਸ਼ੁਰੂ ਕਰਨੇ ਚਾਹੀਦੇ ਆ, ਚਾਹੇ ਮੁਰਗੀ ਪਾਲਣ ਹੋ ਗਿਆ, ਚਾਹੇ ਆਪਾਂ ਜਿਹੜੀ ਹੈਗੀ ਆ ਫਿਸ਼ ਫਾਰਮਿੰਗ ਜਿਹੜੇ ਕਰਨ ਬਾਰੇ ਸੋਚ ਰਹੇ ਸੀਗੇ। ਪਰ ਜਿਹੜਾ ਹੈਗਾ ਇਹਦੇ ਵਿੱਚ ਜਿਵੇਂ ਮੇਰੇ ਫਾਦਰ ਸਾਹਿਬ ਨੇ ਕਾਫੀ ਲੰਮਾ ਸਮਾਂ ਕੰਮ ਕੀਤਾ, ਉਹਨਾਂ ਦਾ ਵੀ ਤਜਰਬਾ ਸੀਗਾ, ਤਾਂ ਕਰਕੇ ਅਸੀਂ ਫਿਰ ਜਿਹੜਾ ਮੁਰਗੀ ਪਾਲਣ ਨੂੰ ਹੀ ਅਸੀਂ ਜਿਹੜਾ ਹੈਗਾ ਪਹਿਲ ਦੇ ਆਧਾਰ 'ਤੇ ਚੁਣਿਆ। ਚਾ ਨਹੀਂ ਆਉਂਦਾ, ਜਿਵੇਂ ਆਪਾਂ ਹੈਗਾ ਵੀ ਜਿਹੜੀ ਛੱਤ ਹੈਗੀ ਆ ਉਹ ਵੀ ਆਪਾਂ ਬਾਂਸ ਦੇ ਅਤੇ ਉੱਪਰ ਸਰਕਾਨੇ ਦੀ ਹੀ ਪਾਈ ਹੋਈ ਆ, ਕੋਈ ਬਹੁਤਾ ਖਰਚਾ ਨਹੀਂ ਕੀਤਾ ਸਟਾਰਟਿੰਗ 'ਤੇ। ਪਰ ਇਹਦੇ ਬਾਰੇ ਆਪਾਂ ਨੂੰ ਪ੍ਰੋਪਰ ਜਾਣਕਾਰੀ ਲੈ ਕੇ ਆਪਾਂ ਨੂੰ ਕੰਮ ਸ਼ੁਰੂ ਕਰਨਾ ਚਾਹੀਦਾ। ਕਮਾਈ ਜੇ ਆਪਾਂ ਪਰ ਬਰਡ ਆਪਾਂ ਸੌ ਬਰਡਸ ਦੇ ਅਕੋਰਡਿੰਗ ਆਪਾਂ ਗੱਲ ਕਰੀਏ, ਸੌ ਬਰਡਸ ਦੇ ਅਕੋ ਵਿੱਚੋਂ ਆਪਾਂ ਨੂੰ ਲਗਭਗ ਵੀ ਦਸ ਹਜ਼ਾਰ ਇਨਕਮ ਜਿਹੜੀ ਹੋ ਜਾਂਦੀ। ਉਹਨਾਂ ਦੇ ਉੱਪਰ ਖਰਚਾ ਜੇ ਆਪਾਂ ਗੱਲ ਕਰੀਏ ਤਕਰੀਬਨ ਪੱਚੀ ਕੁ ਹਜ਼ਾਰ ਖਰਚਾ ਹੁੰਦਾ ਅਤੇ ਪੈਂਤੀ ਤੋਂ ਚਾਲੀ ਹਜ਼ਾਰ ਜਿਹੜਾ ਆਪਾਂ ਨੂੰ ਪ੍ਰੋਫਿਟ ਹੁੰਦਾ ਜੀ।
Per month.
ਇਹ ਨਹੀਂ ਪਰ ਮੰਥ ਨਹੀਂ, ਇਹ ਵੀ ਯਾਨੀ ਕਿ ਤੁਸੀਂ ਲਾ ਲਓ ਵੀ ਢਾਈ ਤਿੰਨ ਮੰਥ ਦੇ ਵਿੱਚ ਇਹ ਤਿਆਰ ਹੁੰਦੇ ਆ। ਜੇ ਆਪਾਂ ਅੰਡਿਆਂ ਲਈ ਕਰਨਾ ਫਿਰ ਉਹ ਜਿਹੜਾ ਹੈਗਾ ਬਿਜ਼ਨਸ ਥੋੜ੍ਹਾ ਜਿਹਾ ਅਲੱਗ ਹੁੰਦਾ, ਉਹਦੇ 'ਚ ਆਪਾਂ ਨੂੰ ਲਗਾਤਾਰ ਜਿਹੜੀ ਇਨਕਮ ਹੁੰਦੀ ਰਹਿੰਦੀ ਆ। ਇਹਦੇ ਵਿੱਚ ਜੇ ਆਪਾਂ ਹੁਣ ਜਿਵੇਂ ਅਸੀਂ ਤਿੰਨ ਸੌ ਚਾਰ ਸੌ ਬਰਡ ਪਾਇਆ ਸੀਗਾ ਤਾਂ ਉਹਦੇ ਵਿੱਚੋਂ ਸਾਨੂੰ ਤਕਰੀਬਨ ਸੱਤਰ ਹਜ਼ਾਰ ਖਰਚਾ ਆਇਆ ਅਤੇ ਇੱਕ ਲੱਖ ਬਾਰਾਂ ਤੇਰ੍ਹਾਂ ਹਜ਼ਾਰ ਸਾਨੂੰ ਜਿਹੜੀ ਇਨਕਮ ਹੋਈ ਆ, ਬਿਆਲੀ ਤੇਰੇ ਤਰਤਾਲੀ ਹਜ਼ਾਰ ਦਾ ਜਿਹੜਾ ਪ੍ਰੋਫਿਟ ਆ ਜਿਹੜਾ ਉਹਨਾਂ ਵਿੱਚੋਂ ਆਪਾਂ ਕਹਿ ਸਕਦੇ ਹੋਏ ਆ। ਐਂ ਨਹੀਂ ਹੈਗਾ ਵੀ ਆਪਾਂ ਪਹਿਲਾਂ ਬੰਦੇ ਰੱਖਾਂਗੇ ਫਿਰ ਆਪਾਂ ਕੰਮ ਸ਼ੁਰੂ ਕਰੀਏ। ਜਦੋਂ ਆਪਾਂ ਕੰਮ ਨੂੰ ਵਧਾਵਾਂਗੇ ਫਿਰ ਆਪਾਂ ਬੰਦੇ ਰੱਖ ਸਕਦੇ ਹਾਂ। ਇੱਕ ਵਾਰੀ ਤਾਂ ਆਪਦੇ ਪੱਧਰ 'ਤੇ ਅਸੀਂ ਜਿਹੜਾ ਸਟਾਰਟ ਕੀਤਾ ਹੋਇਆ ਅਤੇ ਆਪ ਹੀ ਕੰਮ ਕਰਦੇ ਹਾਂ। ਇਹਦੇ ਵਿੱਚ ਜਿਹੜੀਆਂ ਪ੍ਰੋਬਲਮਸ ਆ ਜ਼ਿਆਦਾਤਰ ਜਿਹੜੇ ਹੈਗੇ ਜੀ ਆਪਣੇ ਬਲੈਲਰ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਬਿਮਾਰੀਆਂ ਪੈਂਦੀਆਂ।
ਠੀਕ।
ਜਿਹੜੇ ਥੋੜ੍ਹੇ ਜਿਹੇ ਦੇਸੀ ਦੇ ਵਿੱਚ ਆ ਗਏ ਇਹਨਾਂ ਨੂੰ ਬਿਮਾਰੀਆਂ ਥੋੜ੍ਹੀਆਂ ਜਿਹੀਆਂ ਘੱਟ ਪੈਂਦੀਆਂ। ਬਾਕੀ ਇਹਦਾ ਧਿਆਨ ਰੱਖਣਾ ਪੈਂਦਾ। ਫਾਰਮ ਦੇ ਵਿੱਚ ਆਊਟਸਾਈਡਰ ਦੀ ਐਂਟਰੀ ਹੈ ਜਿਹੜੀ ਥੋੜ੍ਹੀ ਅਸੀਂ ਘਟਾਉਂਦੇ ਹਾਂ, ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਦੇ ਹਾਂ, ਪ੍ਰੋਪਰ ਵੈਂਟੀਲੇਸ਼ਨ ਹੋਣੀ ਚਾਹੀਦੀ ਹੈ, ਹਵਾਦਾਰ ਕਮਰਾ ਹੋਣਾ ਚਾਹੀਦਾ ਸਹੀ। ਇਹਨਾਂ ਨੂੰ ਠੰਡ ਦੇ ਵਿੱਚ ਹੈ ਜਿਹੜਾ ਗਰਮੀ ਦੀ ਸਹੂਲਤ ਵੀ ਆਪਾਂ ਨੂੰ ਦੇਣੀ ਚਾਹੀਦੀ ਹੈਗੀ ਹੈ, ਹੀਟਰ ਵਗੈਰਾ ਜਾਂ ਆਪਾਂ ਵੱਡੇ ਬੱਲਬ ਲਗਾ ਦਿੰਦੇ ਹਾਂ, ਉਹ ਚੀਜ਼ ਦਾ ਅਸੀਂ ਯੂਜ਼ ਕਰਦੇ ਹਾਂ। ਬਾਕੀ ਜਦੋਂ ਠੰਡ ਆਉਂਦੀ ਹੈ ਤਾਂ ਪ੍ਰੋਪਰ ਪੱਲੀਆਂ ਵਗੈਰਾ ਇਹਨਾਂ ਦੇ ਲਾ ਕੇ ਇਹਨਾਂ ਨੂੰ ਜਿਹੜੀ ਗਰਮੈਸ਼ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਫਿਰ ਆਪਾਂ ਜਿਹੜਾ ਬਿਮਾਰੀਆਂ ਤੋਂ ਜੇ ਆਪਾਂ ਸਾਫ਼ ਸਫਾਈ ਰੱਖਦੇ ਹਾਂ ਤਾਂ ਬਚਿਆ ਜਾ ਸਕਦਾ। ਇਹਦਾ ਧਿਆਨ ਰੱਖਣਾ ਪੈਂਦਾ ਜੀ, ਇੱਕ ਇੱਕ ਮੁਰਗੇ ਦਾ ਹੀ ਧਿਆਨ ਦੇਣਾ ਪੈਂਦਾ। ਜੇ ਹੁਣ ਇੱਕ ਮੁਰਗਾ ਵੀ ਜੇ ਬਿਮਾਰ ਹੁੰਦਾ ਹੈਗਾ ਤਾਂ ਉਹ ਦੇਖਣਾ ਪੈਂਦਾ ਸਾਨੂੰ, ਇਹ ਬਿਮਾਰ ਆ ਤਾਂ ਉਹਨੂੰ ਅਸੀਂ ਅਲੱਗ ਆ ਜਿਹੜਾ ਆਈਸੋਲੇਟ ਕਰ ਦਿੰਦੇ ਹਾਂ। ਇਹਨੂੰ ਅਲੱਗ ਆਈਸੋਲੇਟ ਨਹੀਂ ਕਰਾਂਗੇ ਤਾਂ ਉਹ ਬਿਮਾਰੀ ਹੈ ਜਿਹੜੀ ਫਿਰ ਵੱਧ ਜਾਂਦੀ ਹੈ। ਜੇ ਮੁਰਗੇ ਬਾਹਰ ਜਾਂਦੇ ਹੈਗੇ ਆ, ਯਾਨੀ ਕਿ ਆਪਦੇ ਪੋਲਟਰੀ ਘਰ ਦੇ ਵਿੱਚੋਂ, ਹਾਊਸ ਦੇ ਵਿੱਚੋਂ ਬਾਹਰ ਜਾਂਦੇ ਆ, ਤਾਂ ਜ਼ਿਆਦਾ ਚਾਂਸਸ ਹੁੰਦੇ ਆ ਵੀ ਕੋਈ ਨਾ ਕੋਈ ਬਿਮਾਰੀ ਹੈ ਜਿਹੜੀ ਇਹਨਾਂ ਦੇ ਨਾਲ ਜਿਹੜੀ ਪੋਲਟਰੀ ਫਾਰਮ ਦੇ ਅੰਦਰ ਜਾ ਸਕਦੀ ਹੈ। ਤਾਂ ਕਰਕੇ ਅਸੀਂ ਧਿਆਨ ਰੱਖਦੇ ਹਾਂ ਵੀ ਪੰਛੀ ਜਦੋਂ ਬਾਹਰ ਜਾਂਦਾ ਉਹਨੂੰ ਜਲਦੀ ਤੋਂ ਜਲਦੀ ਅਸੀਂ ਅੰਦਰ ਭੇਜ ਦਿੰਦੇ ਪੋਲਟਰੀ ਫਾਰਮ। ਮੈਂ ਬਰਡਸ ਪਾਉਣੀ ਆ ਉਸ ਦੇ ਅਕੋਰਡਿੰਗ ਆਪਾਂ ਨੂੰ ਇੱਕ ਬਰਡਸ ਦੇ ਅਕੋਰਡਿੰਗ ਪਰ ਸਕੁਏਅਰ ਫੁੱਟ ਜਿਹੜੀ ਜਗ੍ਹਾ ਆਪਾਂ ਨੂੰ ਚਾਹੀਦੀ। ਜੇ ਆਪਾਂ ਪੰਦਰਾਂ ਸਕੁਏਅਰ ਫੁੱਟ ਦਾ ਆਪਾਂ ਜਗ੍ਹਾ ਲੈਂਦੇ ਤਾਂ ਉਹਦੇ ਵਿੱਚ ਆਪਾਂ ਪੰਦਰਾਂ ਸੌ ਜਿਹੜੇ ਹੈਗੇ ਬਰਡਸ ਨੂੰ ਆਪਾਂ ਰੱਖ ਸਕਦੇ।
ਬਾਕੀ ਇਹਨੂੰ ਆਪਾਂ ਸਹੀ ਜਿਹੜੀ ਹੈਗੀ ਆ ਵੀ ਵੈਂਟੀਲੇਸ਼ਨ ਦੇ ਤੌਰ 'ਤੇ ਸਹੀ ਰੋਸ਼ਨੀ ਦੇ ਪ੍ਰਬੰਧ ਦੇ ਲਈ ਆਪਾਂ ਜਿਹੜਾ ਉਹਨੂੰ ਆਹ ਈਸਟ ਤੋਂ ਵੈਸਟ ਜਿਹੜੀ ਹੈਗੀ ਡਾਇਰੈਕਸ਼ਨ ਆਪਾਂ ਪੂਰਬ ਤੋਂ ਪੱਛਮ ਵਾਲਾ ਡਾਇਰੈਕਸ਼ਨ ਦੇ ਵਿੱਚ ਇਹਨੂੰ ਬਣਾਉਣਾ ਚਾਹੀਦਾ, ਤਾਂ ਜੋ ਸਹੀ ਇਹਦੇ ਵਿੱਚ ਰੋਸ਼ਨੀ ਮਿਲ ਸਕੇ। ਪ੍ਰੋਪਰ ਜਿਹੜੀਆਂ ਜਾਲੀਆਂ ਵਗੈਰਾ ਲਾ ਕੇ ਜਿਹੜਾ ਇਹਨੂੰ ਬਣਾਉਣਾ ਚਾਹੀਦਾ।
ਠੀਕ।
ਬਸ ਇਹਦੇ 'ਚ ਇਹੀ ਹੈ ਵੀ ਆਪਾਂ ਕੋਈ ਵੀ ਕੰਮ ਦੀ ਸ਼ੁਰੂਆਤ ਕਰੀਏ ਤਾਂ ਆਪਾਂ ਨੂੰ ਉਹਦੇ ਬਾਰੇ ਤੇ ਪਹਿਲਾਂ ਜਾਣਕਾਰੀ ਲੈ ਲੈਣੀ ਚਾਹੀਦੀ ਹੈ। ਆਸੇ ਪਾਸੇ ਪੋਲਟਰੀ ਫਾਰਮ ਦਾ ਜਿਹੜਾ ਵਿਜ਼ਿਟ ਆਪਾਂ ਨੂੰ ਕਰਕੇ ਪ੍ਰੋਪਰ ਜਾਣਕਾਰੀ ਦੇ ਤਹਿਤ ਹੀ ਆਪਾਂ ਨੂੰ ਕੰਮ ਕਾਰ ਆ ਜਿਹੜਾ ਸ਼ੁਰੂ ਕਰਨਾ ਚਾਹੀਦਾ।